ਹੈਲੋ ਦੋਸਤੋ, welcome to Kikkar Singh vlogs. ਅੱਜ ਅਸੀਂ ਚੱਲੇ ਆ, ਕਿਹੜੇ ਨਾਟਕ ਤੇ ਚੱਲੇ ਆ ਬਈ? ਪੰਜਾਬੀ ਨਾਟਕ ਤੇ ਆਪਾਂ ਅੱਜ
ਅੱਜ ਚੱਲੇ ਆਂ ਜੀ ਅਸੀਂ ਕੁਆਰੀ ਮਾਂ, ਅਹ ਇਹ ਹੈਗਾ ਢਿੱਲੋਂ ਫੈਮਿਲੀ ਤੇ ਤੇ ਇੱਕ ਹੋਰ ਆ, ਉਹਦਾ ਮੈਨੂੰ ਨਾਂ ਨਹੀਂ ਹੁਣ ਚੇਤੇ ਹੈਗਾ।
ਕੋਈ ਨਾ।
ਉਹ ਦੋ ਨਾਟਕ ਆ।
ਤੇ ਕੱਲ ਬਾਈ ਤੁਸੀਂ ਬਾਗੇ ਸੀ ਫਿਰ ਸ਼ੂਟ ਤੇ ਜਿਹੜਾ ਜਾਣਾ ਸੀ ਤੁਸੀਂ ਉੱਥੇ ਫਿਲਮ ਸਿਟੀ 'ਚ?
ਸੁਰਲੀ ਚਲੋ। ਨਹੀਂ, ਕੱਲ ਮੈਂ ਗਿਆ ਹੀ ਨਹੀਂ। ਕੱਲ ਕੱਲ ਉਧਰ ਮਿਟਸ ਚਲਾ ਗਿਆ, ਉਧਰ ਮੀਟਿੰਗ ਸੀ ਫਿਲਮ ਦੀ, ਉਹ ਫਿਲਮ ਦੀ ਮੀਟਿੰਗ ਕਰਕੇ ਫਿਰ ਉੱਥੋਂ ਆਇਆ ਸ਼ਾਮ ਨੂੰ ਪੰਜ ਵੱਜ ਗਏ ਉੱਥੇ। ਤੇ ਉਦੋਂ ਮੁੜ ਕੇ ਉੱਥੇ ਉੱਥੇ ਪਹਿਲਾਂ ਤਾਂ ਮੈਂ ਗਿਆ ਗਿਆ ਤਾਂ ਘੰਟੇ ਵਾਸਤੇ ਸੀਗਾ ਇੱਕ ਵਜੇ, ਫਿਰ ਉੱਥੇ ਜਦੋਂ ਪਹੁੰਚਿਆ ਉੱਥੇ ਗੱਲਾਂ ਬਾਤਾਂ ਦੇ ਵਿੱਚ ਪੰਜ ਵੱਜ ਗਏ, ਪਤਾ ਹੀ ਨਹੀਂ ਲੱਗਿਆ, ਭੁੱਲ ਗਿਆ ਜਾਣਾ।
ਠੀਕ ਠੀਕ ਆ। ਤੇ ਬਾਈ ਦਾ ਪੋਡਕਾਸਟ ਆਉਣਾ ਬਾਈ ਜੀ, ਦੱਸੋ ਕਿਹੜੇ ਚੈਨਲ ਤੇ ਆਉਣਾ ਜੀ?
ਚੈਨਲ ਦੇ ਉੱਤੇ ਮੇਰਾ ਆਣਾ ਗਾ ਜੀ ਆਪਣਾ ਬੀ ਐਮ ਐਸ B M S
ਠੀਕ ਆ, ਸਾਰਿਆਂ ਨੇ ਜਾ ਕੇ ਦੇਖਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਿਆਦਾ ਜ਼ਰੂਰ ਕਰਨਾ, ਤੇ ਉਹ ਤੇ ਰੀਲਾਂ ਵੀ ਚੱਕ ਕੇ ਪਾਉਣੀਆਂ ਆਪਦੀਆਂ ਆਪਦੀਆਂ।
ਹੂੰ
ਬਹੁਤ ਬਹੁਤ ਘੈਂਟ ਘੈਂਟ ਗੱਲਾਂ ਹੁੰਦੀਆਂ ਬਾਈ ਦੀਆਂ।
ਛਾ ਜੋ ਬਾਕੀ ਠੀਕ ਹੈ ਨਾ, ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ।
ਹੂੰ ਹਾਂ, ਬਾਈ ਦੀ ਬਾਈ ਦੀ ਇੰਸਟਾ ਆਈਡੀ ਆ ਵਿਰਾਟ ਮਹਿਲ, ਉਹ 'ਤੇ ਜਾ ਕੇ ਮੈਂਸ਼ਨ ਕਰਕੇ ਸਟੋਰੀ ਜ਼ਰੂਰ ਪਾਉਣੀ ਆ। ਜਿਹੜੇ ਜਿਹੜੇ ਬਲੌਗ ਦੇਖਦੇ ਆ, ਬਲੌਗ 'ਚ ਤੁਹਾਨੂੰ ਕੋਈ ਸਕ੍ਰਿਪਟ ਵਧੀਆ ਲੱਗਦੀ ਆ, ਕੋਈ ਸ਼ਾਰਟ ਵਧੀਆ ਲੱਗਦਾ, ਉਹ ਚੱਕ ਕੇ ਤੁਸੀਂ ਸਟੋਰੀ ਪਾਉਣੀ ਆ।
ਹਾਂ, ਉਹ ਵੀ ਉਹ ਵੀ ਪਾਇਆ ਕਰੋ, ਕਮੈਂਟ ਵੀ ਕਰਿਆ ਕਰੋ, ਚੰਗੀਆਂ ਗੱਲਾਂ ਵੀ ਦੱਸਿਆ ਕਰੋ ਵੀ ਅਸੀਂ ਹੋਰ ਕਿੱਦਾਂ ਦਾ ਕੀ ਗੱਲਬਾਤ ਸੁਧਾਰ ਕਰੀਏ। ਆਇਆ ਮੁੰਡਿਆ, ਹੀ ਬੈਠ ਜਾ ਬੇਸ਼ੱਕ, ਹੁਣ ਫਿਰ ਆਪਾਂ ਤੁਰਨਾ।
ਹਾਂ, ਚਲੋ ਜੀ, ਹੁਣ ਅਸੀਂ ਜਾਂਦੇ ਹਾਂ ਲੋਕੇਸ਼ਨ ਤੇ ਖੇਤਾਂ ਵਿੱਚ।
ਆਪਾਂ ਹੁਣ ਖੇਤਾਂ ਵਿੱਚ ਦੀ ਚੱਲੀਏ।
ਹੁਣ ਚੱਲੇ ਅਸੀਂ ਸ਼ੂਟ ਤੇ ਜੀ।
ਹੁਣ ਅਸੀਂ ਖੇਤਾਂ ਵਿੱਚ ਦੀ, ਪਰ ਪਹਿਲਾਂ ਤੁਹਾਨੂੰ ਦਿਖਾਉਣੀ ਹੈ ਸ਼ੁਰਲੀ। ਆ ਸ਼ੁਰਲੀ ਤਾਂ ਹੈ ਨਹੀਂ ਅੱਜ, ਸ਼ੁਰਲੀ ਪਤਾ ਨਹੀਂ ਆ ਸੀ ਨਿਕਲੋ।
ਹੂੰ ਤੁਹਾਨੂੰ ਦਿਖਾਵਾਂਗੇ ਅਸੀਂ ਸ਼ੁਰਲੀ।
ਨਹੀਂ, ਸ਼ੁਰਲੀ ਹੈ ਨਹੀਂ, ਨਿਕਲੋ ਬੈਠੀ ਆਵੇ।
ਨਿਕਲੋ ਆ।
ਹੈਲੋ, ਆ ਜਾ ਆ ਜਾ ਆ ਜਾ ਆ ਜਾ ਆ ਜਾ ਬਚ ਕੇ। ਇਹ ਬਾਹਲੀ ਲੇਜ਼ੀ ਹੈ, ਇਹ ਡਰ ਡਰਦੀ ਵੀ ਹੈ ਥੋੜੀ ਜਿਹੀ।
ਡਰਦਾ ਮੇਰੇ ਤੋਂ ਡਰ ਗਿਆ ਹੋਣਾ ਬਿੱਲੇ ਅੱਖਾਂ ਦੇਖ ਕੇ,
ਹਾਂ ਲਓ ਜੀ, ਹੁਣ ਅਸੀਂ ਚੱਲੇ ਆ
ਬਿੱਲਾ ਦੇਖ ਕੇ ਡਰ ਜਾਣਾ।
ਖੇਤਾਂ ਵਿੱਚ ਦੀ ਜਾਵਾਂਗੇ ਅੱਜ ਅਸੀਂ।
ਵਿਊ ਦੇਖਦੇ ਦੇਖਦੇ
ਵਿਊ ਦੇਖ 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 ਕੋਈ ਕਾਲੀ ਦੇ
ਇੱਕ ਬਾਈ ਇੱਕ ਗੱਲ ਕਹਾਂ, ਕਾਲੀ ਕਾਲੀ ਚ ਬਾਈ ਨੇ ਸ਼ੂਟ ਦੇ ਚੱਕਰ ਸ਼ਰਟ ਪੁੱਠੀ ਪਾ ਲਿਆ ਬਾਈ, T shirt ਪੁੱਠੀ ਪਾ ਲਿਆ ਬਾਈ।
T shirt T shirt T shirt ਪੁੱਠੀ ਹੈ, ਆਹ ਦੇਖੋ।
ਆ ਦੇਖੋ ਪੁੱਠੀ ਪਾ ਲਈ। ਮੈਂ ਤਾਂ ਲੱਗਿਆ ਲੱਗਿਆ ਸੀ ਬਲੌਗ ਕੱਟਣ, ਬਾਈ ਕਹਿੰਦਾ ਚੱਲ ਕੋਈ ਨਾ ਦਿਖਾ ਦੇ।
ਨਹੀਂ ਨਹੀਂ, ਆਪਾਂ ਨੂੰ ਪਤਾ ਲੱਗਣਾ ਚਾਹੀਦਾ ਆਪਣੀਆਂ ਚੰਗੀਆਂ ਚੰਗੀਆਂ ਗੱਲਾਂ ਚੋਂ ਆਪਣੀਆਂ ਕਮੀਆਂ ਮਾੜੀਆਂ ਸਾਰਾ ਕੁਝ ਪਤਾ ਲੱਗਣਾ ਚਾਹੀਦਾ ਨਾ।
ਹਾਂ,
ਇੱਧਰ ਹੱਥ ਕਰ ਲਓ।
ਇਹ ਪਤਾ ਮਾਰ ਲੈਣਾ ਕਿਸੇ ਨੇ ਸੌ ਫੱਟ ਦੇ ਨਾਲ।
ਲਓ ਜੀ, ਇਹ
ਚੱਲੇ ਆ। ਲਓ ਜੀ, ਕਿਸੇ ਸਬਜ਼ੀ ਲੈਣੀ ਆ,
ਸਬਜ਼ੀ ਲੈ ਸਕਦਾ ਜੇ ਕਿਸੇ ਨੇ ਲੈਣੀ।
ਸਬਜ਼ੀ ਲੈ ਸਕਦਾ। ਪਿੱਛੇ ਹੋਕਾ ਚੱਲੀ ਆ।
ਇੱਕ ਤੁਹਾਨੂੰ ਅੱਜ ਮੈਂ ਆਪਣਾ ਘਰ ਦਿਖਾਵਾਂ। ਜੇ ਤੁਸੀਂ ਵੈਸੇ ਮੈਂ ਉਸ ਗਲੀ 'ਚ ਜਾਣਾ ਨਹੀਂ ਚਾਹੁੰਦਾ ਤੇ ਮੇਰੀਆਂ ਵਾਹਵਾ ਯਾਦਾਂ ਜੁੜੀਆਂ ਹੋਈਆਂ ਨੇ, ਤੇ ਪਰ ਮਾਂ ਦਾ ਮੋਹ ਨਹੀਂ ਹੋ ਜਾਂਦਾ।
ਕਿਹੜੇ ਪਾਸੇ? ਬਾਈ ਕਾ ਪੁਰਾਣਾ ਘਰ
ਮੈਂ ਤੁਹਾਨੂੰ ਆਪਣਾ ਪੁਰਾਣਾ ਘਰ ਦਿਖਾਉਣਾ ਜਿੱਥੇ ਮੇਰੀ ਮਾਂ ਮਾਂ ਦੀਆਂ ਯਾਦਾਂ।
ਆ ਘਰ ਹੈ ਉਹ,
ਬੈਕ ਕਰ ਦਿੰਦਾ।
ਹੁਣ ਤਾਂ ਜਿੰਦਾ ਲੱਗਿਆ ਪਿਆ।
ਜਿੰਦਾ ਲੱਗਿਆ ਤਾਂ ਬਈ ਆ ਕਰ।
ਮੇਰੇ ਬਹੁਤ ਮਨ ਦੁਖੀ।
ਚਲ ਕੋਈ ਨਾ ਬਈ, ਚਲੋ ਬਾਈ ਦੀਆਂ ਪੁਰਾਣੀਆਂ ਯਾਦਾਂ ਇੱਥੇ। ਚਲ ਕੋਈ ਨਾ ਬਈ, ਕੋਈ ਨਾ।
ਉਸ ਗਲੀ ਚੋਂ ਲੰਘਿਆ ਨਹੀਂ ਜਾਂਦਾ ਮੈਥੋਂ, ਪਰ ਜਦੋਂ ਆਇਆ ਨਾ ਮੈਨੂੰ ਐਂ ਲੱਗਦਾ ਵੀ ਮੈਂ ਆਪਦੀ ਮਾਂ ਮਾਂ ਨੂੰ ਮਿਲ ਕੇ ਚਲਾ ਗਿਆ।
ਬਾਈ ਥੋੜਾ ਇਮੋਸ਼ਨਲ ਹੋ ਗਿਆ ਕੋਈ ਨਾ ਬਈ, ਕੋਈ ਨਾ ਕੰਮ ਨਹੀਂ। ਜੋ ਸਾਡੀ ਦਾਦੀ ਉਹ ਹੁੰਦੀ ਹੈ, ਆਪਾਂ ਨੂੰ ਬੜਾ ਸੋਹਣਾ ਲੱਗਦਾ ਹੁੰਦਾ। ਮੈਂ ਵੀ ਪਿੰਡ ਨਹੀਂ ਗਿਆ, ਜੋ ਪਿੰਡ ਜਾਂਦਾ ਸੁਭਾਅ ਦੇਖਦਾ ਪੁਰਾਣੀ ਸਾਡੀ ਸੁਭਾਅ ਚ ਪਈ ਹੁੰਦੀ ਸੀ, ਉਹਨਾਂ ਨੇ ਬਦਲਤੀ ਹੁਣ ਤਾਂ। ਯਾਦ ਆ ਜਾਂਦੀ ਸੀ ਬੇਬੇ ਦੀ ਕਿ ਵੀ ਇੱਥੇ ਬੈਠੇ ਹੁੰਦੇ ਸੀ ਪੇਟੀ ਕੋਲ, ਐਂ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ।
ਮੇਰਾ ਮੈਨੂੰ ਸਾਰੇ ਜਣੇ ਬੇਸ਼ੱਕ ਸਖਤ ਕਰੈਕਟਰ 'ਚ ਦੇਖਦੇ ਨੇ, ਪਰ ਕਿਸੇ ਨੇ ਮੇਰੇ ਦਿਲ ਤੋਂ ਨਹੀਂ ਮੈਨੂੰ ਦੇਖਿਆ ਕਿ ਅੰਦਰੋਂ ਮੈਂ ਬਹੁਤ ਇਮੋਸ਼ਨਲ ਹਾਂ। ਮੇਰਾ ਮੇਰੀ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਇਸ ਕਰਕੇ ਉਹਦੇ ਤੋਂ ਬਾਅਦ ਮੈਂ ਜਮਾਂ ਟੁੱਟ ਗਿਆ। ਹੋਰ ਮੈਨੂੰ ਬਾਕੀ ਸਾਥ ਸਾਰਿਆਂ ਦਾ ਹੀ ਆ, ਨਾਲ ਤਾਂ ਸਾਰੇ ਹੀ ਨੇ, ਪਰ ਮਾਂ ਤਾਂ ਮਾਂ ਹੁੰਦੀ ਹੈ ਨਾ। ਟ੍ਰੇਨ ਆ ਗਈ ਹੁਣ, ਕੱਟ ਕਰ ਦੇ।
Welcome to Kikkar Singh vlog. ਅੱਜ ਆਪਾਂ ਸ਼ੂਟ ਕਰਾਂਗੇ ਪੰਜਾਬੀ ਨਾਟਕ ਮੁਕਲਾਵਾ, ਜਿਹਦਾ ਇੱਕੀਵਾਂ, ਬਾਈਵਾਂ, ਤੇਈਵਾਂ ਪਾਰਟ।
ਇਹ ਰੋ
ਤੇ ਅੱਜ ਆਪਣੀ ਆ ਟੀਮ ਸਾਰੀ
ਅਮਰਵੀਰ ਕੀ ਆਂਦਾ?
ਆ ਭੂਆ ਜੀ ਤੇ ਆਪਣੇ ਟੀਮ ਮੈਂਬਰ ਆਏ ਹੋਏ ਸਾਰੇ।
ਹੈਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਕੋਈ ਨਹੀਂ ਆ ਰਿਹਾ, ਤੁਸੀਂ ਆ ਜਾਓ।
ਹਾਂਜੀ ਬੇਬੇ ਜੀ, ਕੁਛ ਕਹਿਣਾ ਚਾਹੋਗੇ? ਇੱਧਰ ਹੀ ਕਰ ਗਏ। ਠੀਕ ਹੈ ਜੀ। ਹਾਂਜੀ ਬਾਈ ਜੀ, ਅੱਜ ਆਪਣਾ ਮੁਕਲਾਵਾ ਦਾ ਸ਼ੂਟ ਆ ਜੀ।
ਹਾਂ।
ਹਾਂਜੀ, ਤੇ ਕੁਛ ਕਹਿਣਾ ਚਾਹੋਗੇ ਜੀ?
ਬਿਲਕੁਲ ਹੈਗਾ। ਕਹਿਣਾ ਚਾਹਾਂਗਾ ਕਿ ਇੰਨੇ ਇੰਨੇ ਸੀਨ ਹੈ, ਪਹਿਲਾਂ ਸੀਨ ਕੰਪਲੀਟ ਕਰਨੇ ਆ, उसके बाद देखेंगे क्या होता है। ਹਾਂਜੀ, ਮੈਂ ਕਰ
ਸੀਨ ਚੈੱਕ ਕਰੀ ਜਾਂਦਾ ਬਾਈ। ਇੱਧਰ ਆਪਣੇ ਸਨੀ ਬਾਈ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਕਿਵੇਂ ਹੋ? ਗਰਮੀ ਬਹੁਤ ਆ।
ਰੋਟੀ ਖਾਈ ਜਾਂਦਾ।
ਮਜਬੂਰੀ ਦਾ ਨਾਂ ਸ਼ੁਕਰੀਆ।
ਹੂੰ ਹੂੰ ਠੀਕ ਆ।
ਖੀਰਾ ਖਾਂਦਾ ਸੀ ਮੈਂ। ਤੇ ਮਜਬੂਰੀ ਦਾ ਨਾਂ ਸ਼ੁਕਰੀਆ, ਕੰਮ ਕਰਨਾ ਪੈਂਦਾ ਗਰਮੀ 'ਚ, ਹਨਾ, ਚੁੱਲ੍ਹਾ ਚਲਾਉਣਾ।
ਹੂੰ, ਅਰੇ ਖੜਿਆਂ ਨੂੰ ਭਿੱਜੀ, ਖੜੇ ਖੜੇ ਭਿੱਜੀ ਜਾਂਦੇ ਆ।
ਖਾਓ ਰੋਟੀ, ਉਧਰਲੇ ਸੀਨ ਮੈਂ ਲੈ ਜਾਣਾ ਫੋਟੋ ਖਿੱਚ ਕੇ ਤੇ ਕਾਪੀ ਦੇ ਜਾਣਾ ਤੁਹਾਨੂੰ, ਠੀਕ ਹੈ? ਤੇ
ਬੇਬੇ ਕੱਲ ਤਾਂ ਨਹੀਂ ਬੁਖਾਰ ਜਿਹਾ ਅੱਜ ਦੇ।
ਅੱਜ ਅੱਖ ਤੋਂ ਮੈਂ ਲਾਈਟ ਹੀ ਜਾਊਗੀ ਹੁਣ ਤੇ। ਆਇਓ ਜੀ, ਮੇਰੇ ਨਾਲ ਕਿਉਂ ਕਿਉਂ ਜਾਣਾ ਜੀ?
ਫੋਨ ਉਧਰ ਹੀ ਰਹਿ ਗਿਆ।
ਚਲੀਏ ਜੀ।
ਸਨੀ, ਚਲੋ ਜੀ। ਮੇਰਾ ਫੋਨ ਤਾਂ ਨਹੀਂ ਚੱਕ ਕੇ ਲਿਆਂਦਾ?
ਅਜੀ ਉਸਤਾਦ ਜੀ, ਤੁਹਾਨੂੰ ਪੁੱਛਿਆ ਜਾ ਰਿਹਾ ਉਧਰ।
ਹਾਂਜੀ ਹਾਂਜੀ।
ਹਾਂਜੀ। ਮੇਰਾ ਫੋਨ ਉਧਰ ਹੀ ਰਹਿ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਸੋ ਇੱਧਰ ਬਾਅਦ ਤੁਹਾਡੇ ਨਾਲ ਆਉਣਗੇ ਨਾ ਜੀ। ਹੂੰ, ਤੁਸੀਂ ਤਾਂ ਬਾਈ ਨਾਲ ਆਓਗੇ, ਆਪਾਂ ਚੱਲਦੇ ਭੂਆ ਜੀ।
ਹਾਏ, ਮੈਂ ਨਹੀਂ ਜਾਂਦੀ ਹੁਣ।
ਹਾਂਜੀ ਹਾਂਜੀ।
ਚਲੋ ਬੇਬੇ, ਚੱਲੀਏ।
ਮੇਰਾ ਇੱਧਰ ਸੀ।
ਬਾਈ ਆਉਂਦਾ ਸਕੂਟੀ ਤੇ ਆਰਟਿਸਟ ਨੂੰ ਲੈ ਕੇ ਨਾਲ, ਤੇ ਆਪਣਾ ਘਰ ਵੀ ਪੇਂਟ ਹੋ ਗਿਆ, ਇੱਧਰ ਲੋਕੇਸ਼ਨ ਵੀ ਪੇਂਟ ਹੋ ਗਈ।
हेलो जी, कैसे हो? ठीक हो?
ਤਾਂ
कैसा लग रहा है हमारा घर? ये हमारा नहीं, रेंटल घर है।
ਇਹ ਲੋਕੇਸ਼ਨ ਬਣ ਗਈ ਪੂਰੀ ਹੁਣ, ਪੂਰੀ ਟੌਪ ਦੀ। ਤੁਹਾਨੂੰ ਦਿਖਾਉਂਦੇ ਅੰਦਰ ਚੱਲ ਕੇ। ਇੱਧਰ ਬਾਈ ਅੱਗੇ ਕੰਮ ਕਰੀ ਜਾਂਦੇ ਆ। ਕੀ ਹਾਲ ਆ ਬਾਈ?
ठीक है, ठीक है।
ਤੇ ਇੱਧਰ ਚੱਲੀ ਜਾਂਦਾ ਹਜੇ। ਤਾਂ ਦੇਖੋ ਹੁਣ ਕਿੰਨਾ ਸੋਹਣਾ ਲੱਗਦਾ ਪੂਰਾ। ਲੋਕੇਸ਼ਨ ਦਿਖਾਉਂਦੇ ਤੁਹਾਨੂੰ ਪੂਰੀ। ਦੇਖੋ, ਪੁਰਾਣੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ, ਇੱਥੇ ਬਹੁਤ ਖਲਾਰਾ ਪਿਆ ਵਾ ਸੀਗਾ। ਆਹ ਦੇਖੋ, ਹੁਣ ਪੂਰਾ ਚੁੱਲ੍ਹਾ ਵੀ ਸਾਫ਼ ਆ, ਉੱਧਰ ਸਿੰਕ ਵੀ, ਤੇ ਇੱਧਰੋਂ ਆਹ ਦੂਜੀ ਰਸੋਈ ਆ। ਤੇ ਦੇਖੋ ਜੀ ਪਿਛਲਾ ਕੈਮਰਾ, ਇੱਥੇ ਜਗ੍ਹਾ ਛੱਡੀ ਹੋਈ ਆ। ਆਹ ਦੇਖੋ, ਧੂੰਆਂ ਕੱਢਣਾ ਜਿਹਾ ਆਕਸੀਜਨ ਵਾਸਤੇ। ਇਹ ਪੁਰਾਣੇ ਲੋਕ ਪੁਰਾਣੇ ਕੱਢਦੇ ਹੁੰਦੇ ਸੀ ਨਾ, ਪੁਰਾਣਾ ਘਰ ਪਾਇਆ ਹੋਇਆ ਇਹ। ਤੇ ਇੱਧਰ ਦੇਖੋ, ਰੰਗ ਕੀਤਾ ਹੋਇਆ ਕਿੰਨਾ ਸੋਹਣਾ ਲੱਗਦਾ। ਹੂੰ ਹੁਣ ਆਪਾਂ ਚੱਲਦੇ ਹਾਂ ਦੂਜੇ ਕਮਰੇ 'ਚ, ਇੱਧਰ ਦਿਖਾਉਂਦੇ ਹਾਂ। ਦੇਖੋ ਜੀ ਗੇਟ, ਗੇਟ ਦੇਖੋ ਕਿੰਨੇ ਸੋਹਣੇ ਰੰਗ ਕੀਤੇ ਹੋਏ ਆ। ਤੇ ਇੱਧਰ ਸਾਡੇ ਸਾਰੇ ਆਰਟਿਸਟ ਬੈਠੇ ਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਪਿਆ ਹੁਣ ਕਮਰਾ। ਇੱਧਰ ਆਪਣੇ ਬਾਈ ਜੀ ਆ ਗਏ। ਕਿਵੇਂ?
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਲੱਗਦੇ ਹਾਂ ਸ਼ੂਟ ਕਰਨ। ਸਾਡਾ ਹੋ ਗਿਆ ਟਾਈਮ, ਰੋਟੀ ਪਾਣੀ ਖਾ ਲਈ, ਚਾਹ ਪਾਣੀ ਪੀ ਲਿਆ, ਬਸ ਹੁਣ ਕੰਮ ਤੇ ਲੱਗ ਗਏ।
ਤੇ ਹੁਣ ਲੋਕੇਸ਼ਨ ਕਿੰਨੀ ਵਧੀਆ ਲੱਗਦੀ ਹੈ ਨਾ ਜੀ ਰੰਗ ਕਰਕੇ।
ਲੋਕੇਸ਼ਨ ਬਹੁਤ ਸੋਹਣੀ ਬਣ ਗਈ ਤੇ ਤੁਸੀਂ ਕਮੈਂਟਾਂ ਰਾਹੀਂ ਦੱਸਿਓ ਸਾਨੂੰ।
ਹੂੰ, ਰੰਗ ਵਧੀਆ ਲੱਗਿਆ ਤੁਹਾਨੂੰ ਆਹ? ਰੰਗ ਵਧੀਆ ਲੱਗਦਾ ਜੀ ਆਹ ਕਰਿਆ ਵਾ? ਬੇਬੇ ਨੇ ਕਿਵੇਂ ਲਿਫਾਫਾ ਖੋਲ੍ਹ ਲਿਆ? ਕੀ ਭਾਲੀ ਨੇ ਬੇਬੇ? ਠੀਕ ਹੈ, ਠੀਕ ਹੈ। ਮੈਂ ਵੀ ਪਾਵਾਂ ਚੱਪਲਾਂ, ਗਰਮੀ ਹੁੰਦੀ ਹੈ, ਮੁੜਕਾ ਬਹੁਤ ਆਉਂਦਾ ਫਿਰ। ਤੇ ਹੂੰ ਤੇ
ਇੱਥੋਂ ਦੇਖ ਲਓ ਤੁਸੀਂ, ਚੱਕ ਲਓ।
ਪੂਰਾ ਘਰ ਦੇਖੋ ਹੁਣ।
ਹੈਲੋ, ਹਾਂ ਬਾਈ ਆਉਂਗੇ?
ਇੱਧਰ ਹਜੇ ਪੇਂਟ ਕਰਨ ਵਾਲਾ ਪਿਆ ਤੇ ਮਾਸੀ ਕੰਮ ਵਾਲਿਆਂ ਨੂੰ ਸਮਝਾਈ ਜਾਂਦੇ ਆ ਕਿ ਤੁਹਾਨੂੰ ਸੀਨ ਚ ਲੈਣਾ, ਐਕਟਿੰਗ ਕਰ ਲਓਗੇ? ਪੁੱਛਦੇ ਆ ਬਾਈ ਕੀ ਕਹਿੰਦਾ। ਕਿਉਂ ਬਾਈ, ਕਰ ਲੇਗਾ ਐਕਟਿੰਗ? ਬਾਈ ਨੂੰ ਪੁੱਛਦਾ ਮੈਂ ਕਿਹਾ ਕਰ ਲੂ ਐਕਟਿੰਗ?
ਕਰ ਲੂਗਾ।
ਕਹਿ ਕੇ ਹਟਿਆ ਬਾਈ ਪਹਿਲਾਂ, ਕਹਿੰਦਾ ਕਿਹੜੇ ਸੀਨ ਚ ਆਇਆ ਮੈਂ।
ਹਾਂ।
ਠੀਕ ਆ, ਹੁਣ ਦੇਖ ਲਈ ਆਹ ਬਲੌਗ ਚ ਆਏ, kikker singh vlog ਚ।
ਕਰ ਲਾਂਗੇ, ਕੋਈ ਨਹੀਂ, ਕਰਾ ਲਾਂਗੇ ਐਕਟਿੰਗ।
ਨਹੀਂ ਕਹਿਣਾ ਕੀ ਹੈ ਬਸ।
ਸਮਝਾਤਾ ਬਾਈ ਨੂੰ।
ਬਸ ਮੈਂ ਤੁਹਾਨੂੰ
ਸਮਝਾਤਾ।
ਹਾਂ।
ਪੁੱਛੂਗੀ ਭਾਈ ਕਿੰਨਾ ਕੁ ਰਹਿ ਗਿਆ ਘਰਾਂ ਕੇ ਤਾਂ ਥੋੜਾ ਹੀ ਰਹਿ ਗਿਆ। ਮੈਂ ਕਿਹਾ ਫਿਰ ਨਿਬੇੜ ਦਿਓ, ਬੈਠੇ ਕਰਦੇ ਹੋ। ਤੂੰ ਕਹੀ ਭਾਈ ਚਾਹ ਦੀ ਘੁੱਟ ਬੈਠਣਾ ਹੀ ਆ ਹਨਾ।
ਦੂਜਾ ਕਿੱਧਰ ਗਿਆ? ਕਿਉਂ ਬਾਈ, ਤੂੰ ਵੀ ਆਏਗਾ ਸੀਨ ਚ?
ਕੰਮ ਵਾਲੇ ਤਾਂ ਚਾਹ ਦੋ ਤਿੰਨ ਵਾਰੀ ਚਾਹੀਦੀ ਆ, ਆਈ ਲੈਤਾ ਫਿਰ ਮੈਂ ਉਹਨਾਂ ਨਾਲ ਲੜਨਾ ਗਾਂਹ ਜਾਂਦੀ
ਤੂੰ ਨਹੀਂ ਆਉਂਦਾ?
ਤੁਸੀਂ ਬਾਹਰ ਇਧਰੋਂ ਆਉਂਗੇ ਕਿ ਬਾਹਰੋਂ ਆਉਂਗੇ?
ਇਧਰੋਂ ਆਉਂਗੀ।
ਇਧਰੋਂ ਆਉਂਗੇ।
ਹਾਂ।
ਹਾਂ।
ਹੂੰ, ਤਿਆਰ ਆ ਬਾਈ?
ਬਾਈ ਤੂੰ ਬਹਿ ਜਾ ਕਿਤੇ ਬਾਹਰ ਰੰਗ ਜੇ ਤੂੰ ਹੱਥ ਜਾਂ ਬਾਲਟੀ ਨੇੜੇ ਕਰ ਲਾ।
ਠੀਕ ਆ। ਮੋਟਰਸਾਈਕਲ ਪਾਸੇ ਕਰਾਂ।
ਹਾਂ, ਕਰਦੇ ਕਰ ਲਾ।
ਪਿੱਛੇ ਕਰਦਾ। ਹੁਣ ਸੀਨ ਬਣਾ ਲਓ ਆਪਦੇ ਜਿਹੜੇ ਜਿਹੜੇ ਨਹੀਂ ਲੱਗੇ ਉਹਨਾਂ ਦੇ ਚੱਲ।
ਹਾਂ, ਕੱਢ ਲਓ ਸੀਨ ਜਿਹੜਾ ਕੱਢਿਆ।
ਹਾਂ, ਫਿਰ
ਚਾਰਜਰ ਬੈਗ ਚ ਹੋਊਗਾ ਬਾਈ ਦੇ ਚ, ਕਿੱਟ 'ਚ ਪਿਆ, ਕਿੱਟ ਪਈ ਆ ਪਿੱਛੇ।
ਆਹ ਕਿੱਟ ਆ ਵੀ ਕਿੱਥੇ ਪਈ ਬੁਖਾਰ ਹੋਈ ਜਾਂਦਾ
ਤੇ ਰੋਟੀ ਦਾ ਹੋ ਗਿਆ ਟਾਈਮ, ਸਾਰੇ ਸੀਨ ਕਰਕੇ ਹੁਣ ਬੈਠੇ ਆ ਵਿਹਲੇ ਹੋ
ਸੀਨ ਕੱਢੋ ਜਿਹੜੇ ਕੱਢਣੇ
ਅਸਰ ਬੜਾ
ਕੇ।
ਬਣਦੇ ਜਿਹੜੇ।
ਆ। ਨਹੀਂ, ਸਰਵਾਈਕਲ ਉੱਠੀ ਜਾਂਦਾ ਹੁਣ ਸੱਚ। ਹਾਂ, ਵਾਹ।
ਇਹ ਸਾਡੇ ਮੈਡਮ ਨਿਰਮਲ ਸ਼ੇ ਵਰਗੇ ਆ ਜਾਂ ਬਾਈ ਪੂਰੀ
ਪਰ ਫੋਨ ਤੇ ਆਪਾਂ ਲਾ ਨਹੀਂ ਸਕਦੇ ਗੱਲ ਹਨਾ, ਫੋਨ ਤੇ ਜਿਹੜੇ ਪੁਰਾਣੇ ਰਿਵਾਜ ਹੁੰਦੇ।
ਫੋਨ ਤੇ ਲਾ ਫੋਨ ਤੇ ਲਾਉਂਦੇ ਹੁੰਦੇ ਆਪਾਂ ਇਹ ਤਾਂ, ਫੋਨ ਤੇ ਸੀਨ ਤੇ ਲਾ ਸਕਦੇ ਕੀ ਕਹਿਣਾ।
ਧਾਕੜ ਦੇ ਆਂਟੀ ਵੀ ਧਾਕੜ એનર્ਜੀ ਚ। ਤੇ ਉਹ ਬੇਬੇ ਜੀ ਆ।
ਨਹੀਂ, ਇਹ ਸੀਨ ਬਣਦਾ ਹੀ ਨਹੀਂ ਨਾ, ਉਧਰ ਲਾਡੀ ਤੇ ਲੱਗ ਜਾਂਦਾ
ਤੇ ਮਾਸੀ ਬਾਈ ਸਮਝਾਈ ਜਾਂਦਾ,
ਨਹੀਂ
ਐਵੇਂ ਬਾਹਰ ਤੋਂ
ਧਿਆਨ ਜਾਂਦਾ ਕੈਮਰਾਮੈਨ ਸਾਡਾ।
ਵੀ ਲੱਗ ਕਹਿੰਦਾ ਵੀ ਹਾਂ ਆ ਜਾ ਹੁਣ।
ਲੱਗ ਜੂਗਾ। ਇੱਥੇ ਹੀ ਲਾਉਣੇ ਨਾ ਵੀ ਇੱਥੇ ਲਾ।
ਹਾਂ, ਫਿਰ ਲਾ ਲਾ, ਫਿਰ ਵੱਧ ਸੀ ਨਿਕਲ ਜਾਣਾ।
ਪਹਿਲਾਂ ਨਹੀਂ ਬਣਿਆ ਸੀ ਮਾਮੂ।
ਲੈ ਕਰਦੇ ਕਰਦੇ ਧੌਣ ਬਾਈ ਦੀ ਸਿੱਧੀ,
ਬੈਲੈਂਸ ਹੈ ਤੇਰਾ ਬਣਿਆ ਨਹੀਂ ਉਹਦੇ ਹੌਸਲਾ ਤੇਰਾ ਪ੍ਰਤੀਨ ਜਿਹਾ ਹਟਾਤਾ ਪਰ ਬੜੂ ਹੱਡੀ ਹੋਰ ਨਹੀਂ ਤਾਂ ਇੱਕ ਪਾਸੇ ਚੱਕਦੀ ਆ।
ਮੇਰੇ ਤਾਂ ਹੱਥਾਂ 'ਚ ਨਹੀਂ ਆਈ ਧੌਣ।
ਮੇਰਾ ਸਰਵਾਈਕਲ ਹੋਇਆ ਪਿਆ ਹੁਣ, ਲੋਟ ਕਰਦੇ ਆ।
ਉਹ ਗੁੱਤ ਜੀ ਨਹੀਂ ਹੁੰਦੀ ਗਰਦਨ ਜੀ ਚ ਪਾਣੀ ਉਹ
ਉਹ ਉਹਦੇ ਆ ਇਹਦੇ ਐ ਥੋੜੀ ਹੁੰਦੀ ਆ ਮੰਮੀ, ਉਹ ਤਾਂ ਕਈ ਵਾਰ ਉਹ ਧੌਣ ਧੌਣ ਦੁਖਣ ਲੱਗ ਜਾਂਦੀ ਉਹਦੇ ਕਰਕੇ।
ਹਾਂ ਹਾਂ, ਟੇਢੀ ਟੇਢੀ ਹੋ ਜਾਂਦੀ ਜਾਂਦੀ ਆ।
ਹਾਂ, ਤਾਂ ਹੋਈ ਦੁਖਦੀ ਹੈ। ਹੋਰ ਹੁਣ
ਕਰਦੇ ਬਾਈ ਧੌਣ ਸਿੱਧੀ ਖਿੱਚ ਕੇ।
ਹਟ ਜਾਓ।
ਹੂੰ, ਮੈਨੂੰ ਦਿੰਦਾ ਬਈ ਪੈਸੇ?
ਆ ਬੁੜੀਆਂ ਵੀ ਲੜ ਕੇ ਤਾਂ ਦਿਖਾ, ਆ ਬੁੜੀਆਂ ਲੜ ਕੇ ਨੂੰ ਦਮ ਲੈਂਦੀਆਂ ਨੇ।
ਮੈਨੂੰ ਦਿੰਦਾ ਬਈ ਪੈਸੇ?
ਆ ਸੌ ਰੁਪਈਆ ਹੈਗਾ, ਸੌ ਰੁਪਏ ਦੇ ਵਿੱਚ ਸਾਰਿਆਂ ਵਾਸਤੇ ਤਾਂ ਖਾਣਾ ਲੈ ਕੇ ਆਉਣਾਗਾ, ਨਾਲੇ ਬਰਫ਼ ਲੈ ਕੇ ਆਉਣੀ ਹੈ, ਨਾਲੇ ਇਹਦੇ ਵਿੱਚੋਂ ਦੁੱਧ ਲੈ ਕੇ ਆਉਣਾ, ਨਾਲੇ ਤੇਲ ਪਵਾ ਲਈ ਤੂੰ ਚੰਗਾ, ਤੇ ਜਿਹੜੇ ਬਾਕੀ ਬਚ ਗਏ ਉਹ ਮੈਨੂੰ ਫੜਾ ਦੀ।
ਠੀਕ ਆ।
ਉਹ ਲਿਆ ਕੇ ਫੜਾ।
ਉਹ ਜਮ੍ਹਾਂ ਹੀ ਕਰਾਇਆ ਉਹਨਾਂ ਖਾਤੇ 'ਚ ਆਉਂਦਾ ਹੋਇਆ ਤੁਹਾਡੇ ਵਾਲੇ 'ਚ। ਖਾਤਾ ਨੰਬਰ ਦੇ ਦਿਓ ਮੈਨੂੰ ਆਪਦਾ।
ਹਾਂ, ਉਹ ਉਹ ਖਾਤੇ 'ਚ ਜਮ੍ਹਾਂ ਕਰਾ ਕੇ ਆਉਣੇ ਆ, ਕਿਉਂਕਿ ਐਡਾ ਕਰੜਾ ਨੋਟ ਕੋਈ ਦਿੰਦਾ ਨਹੀਂ। ਦੇਖ ਤਾਂ ਸਹੀ, ਐ ਨਾ ਚੋਂ
ਹਾਂ, ਦੁੱਧ ਵਰਗਾ ਦੇ।
ਇਹ ਤਾਂ ਐਂ ਲੱਗਦਾ ਗਾਂਧੀ ਦੇ ਵੀ ਵਾਲ ਆਈ ਜਾਂਦੇ ਹੁੰਦੇ ਜਿਵੇਂ।
ਚਿੜੇ ਦੇ ਕੰਨ ਵਰਗਾ।
ਇੱਥੋਂ ਗੇੜਾ ਦੇ ਕੇ ਮੁੜਿਆ, ਸਾਰਾ ਕੁਝ ਹੀ ਆ ਜੂ, ਸੌ ਰੁਪਏ ਲਿਆ ਕੇ ਫੜਾ ਦੋ ਇਹਨਾਂ ਨੂੰ।
ਹਾਂ।
ਤੇ ਸਾਰਾ ਕੁਝ ਲਿਆਂਦਾ, ਚੱਕੋ ਬਾਕੀ ਪੈਸੇ।
ਨਹੀਂ,
ਕੁਛ ਨਹੀਂ ਕਰਨਾ, ਕੱਲੇ ਸਮੋਸੇ ਲਿਆ।
ਹੂੰ।
ਓਕੇ ਕੰਮ।
ਠੀਕ ਆ।
ਸਾਰੇ ਖਾਵਾਂਗੇ।
ਕਿੰਨੇ ਦਿੰਦੇ ਸਮੋਸਾ ਇੱਥੇ?
ਸੱਤ ਜਣੇ ਆਪਾਂ। ਪੰਦਰਾਂ ਦਾ ਇੱਕ ਸਮੋਸਾ ਹੈਗਾ।
ਸਮੋਸਾ ਕਿੰਨੇ? ਪੰਦਰਾਂ, ਠੀਕ ਆ।
ਪੰਦਰਾਂ ਦਾ ਘੱਟ ਦੱਸਦਾ ਹੈ।
ਹਾਂਜੀ, ਪੰਦਰਾਂ ਦਾ ਮਾਮੂ।
ਪੰਦਰਾਂ ਦਾ ਕਰਤਾ ਦਸ।
ਬ੍ਰੈਡ ਦੱਸਦਾ ਫਿਰ, ਦੱਸ ਦੇ ਬ੍ਰੈਡ ਦੇ।
ਬ੍ਰੈਡ ਲਿਆਵਾਂ ਫਿਰ?
ਬ੍ਰੈਡ ਲਿਆਈ ਨਾਲ ਸਾਂ ਘੱਟ ਮਸਾਲਾ ਜਿਹਾ ਹੁੰਦਾ ਉਹਨਾਂ ਚ।
ਸੁਣ।
ਠੀਕ ਆ।
ਦਾਲ ਜੀ ਨਾਲ ਦਾਲ
ਲੱਗੇ
ਬ੍ਰੈਡ ਦਸਾਂ ਦਾ ਹੁੰਦਾ ਜੀ? ਬ੍ਰੈਡ ਵੀ ਦਸਾਂ ਦਾ ਹੁੰਦਾ ਜੀ?
ਹੈ।
ਬ੍ਰੈਡ ਵੀ ਦਸਾਂ ਦਾ ਹੁੰਦਾ ਜੀ?
ਦੱਸ ਦੇ
ਅੱਛਾ।
ਬ੍ਰੈਡ
ਸਮੋਸੇ ਚ ਦਾਲ ਜ਼ਿਆਦਾ ਸਬਜ਼ੀ ਨਹੀਂ ਹੁੰਦੀ।
ਪੰਦਰਾਂ ਦਾ ਦਿੰਦੇ ਆ।
ਬ੍ਰੈਡ ਵੀ ਪੰਦਰਾਂ ਦਾ।
ਹਾਂ,
ਹਾਂ।
ਹੁਣ ਤਾਂ ਤੇਲ ਤੂਲ ਜਣਾ ਹੋਵੇ ਯਾਰ, ਜਿਹੜੀ ਚੀਜ਼ ਹੋਵੇ ਲੈ ਆ।
ਉਹ ਤਾਂ ਮਾਮੂ ਮਗਰ ਹੋਊ ਹੀ।
ਹੈਂ, ਤੇਲ ਤਾਂ ਹੋਊਗਾ, ਉਹ ਕਿਹੜਾ ਫਿਰ ਉਹ ਕੀਤੇ ਹੋਣਗੇ।
ਹਾਂ, ਉਹ ਕਹਿੰਦਾ ਕੀ ਹੋ ਰਿਹਾ।
ਬ੍ਰੈਡ ਵੀ ਪੰਦਰਾਂ ਦਾ, ਪੰਦਰਾਂ ਦਾ।
ਹੈਂ, ਬ੍ਰੈਡ ਵੀ ਪੰਦਰਾਂ ਦਾ।
ਇਹ ਬ੍ਰੈਡ 'ਚ ਘੱਟ ਹੁੰਦਾ ਤੇਲ ਤੂਲ ਜਿਹਾ ਤੇ।
ਐਂ ਕਰ ਯਾਰ,
ਬ੍ਰੈਡ ਵੀ ਪੰਦਰਾਂ ਦਾ ਬਾਈ।
ਹੈਂ,
ਬਰਗਰ ਫੜ ਲਿਆ ਜਾ ਕੇ,
ਬ੍ਰੈਡ ਵੀ ਪੰਦਰਾਂ ਦਾ ਬਾਈ।
ਚਿਕਨ ਬਰਗਰ ਫੜ ਲਿਆ ਜਾ ਕੇ।
ਗੱਲ ਸਹੀ ਹੈ ਬਈ।
ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ ਬਾਈ, ਸਾਰੇ ਤੁਹਾਡੇ ਰੋਟੀਆਂ ਲਹਾ ਕੇ ਲਿਆਉਣਾ।
ਮੈਂ ਨਹੀਂ, ਐ ਤਾਂ ਮੈਂ ਖੁੱਲੇ ਪੈਸੇ ਹੋਰ ਹੈਗੇ ਤਾਂ ਦੇ ਦੇਣਾ,
ਅੱਜ ਰੋਟੀ ਨਹੀਂ ਖਾਂਦੇ ਆਪਾਂ।
ਠੀਕ ਆ। ਅੱਜ ਬਾਈ ਪਾ ਕੱਢ ਹੀ ਲੈ ਬਈ ਜਿਹੜਾ ਆਪਾਂ ਸਾਰੇ ਪੀਜ਼ਾ ਆਰਡਰ ਕਰ ਲੈਂਦੇ ਆ।
ਖਵਾ ਦਿੰਦੇ ਆ ਅੱਜ ਤਾਂ, ਚਲੋ ਕੁਛ ਨਹੀਂ,
ਹੂੰ।
ਆਏ,
ਕੋਈ ਵੱਡੀ ਗੱਲ ਨਹੀਂ।
ਅੱਜ
ਕਰ ਦਈਏ ਪੀਜ਼ਾ ਆਰਡਰ ਡੋਮੀਨੋਜ਼ ਚੋਂ।
ਅੱਜ ਬਥੇਰਾ ਵੱਡਾ ਪੇਟ ਹੁੰਦਾ।
ਕਰਦੇ ਹੀ ਦਮ ਰੱਖਦਾ ਇੰਨਾ ਯਾਰ ਖਵਾਉਣ ਦਾ।
ਹਾਂ ਹਾਂ
ਪੈਸੇ ਗਏ ਆ ਘੱਟ ਮਿੱਤਰਾ।
ਚੱਲ ਜੀ ਮਾਮਾ ਕੰਮ।
ਚੱਲ ਜੀ ਚੱਲ ਜੀ, ਆਏ ਹੁਣ ਆ ਜਾਣਗੇ।
ਸਮੋਸੇ ਲੈ ਕੇ ਆਈ ਬਿੱਲੇ ਯਾਰ, ਹੋਰ ਨਾ ਕੁਛ ਲੈ ਕੇ ਆਈ।
ਠੀਕ ਆ।
ਲੈ ਵੀ
ਮੈਂ ਤਾਂ ਬ੍ਰੈਡ ਲਿਆ ਦੀ।
ਤੇਲ ਤੂਲ ਬੜਾ ਹੁੰਦਾ ਮਾਸੀ
ਠੀਕ ਆ ਜੀ।
ਪਚਾਸ
ਉਹਨਾਂ ਚ।
ਪੰਜਾਹ ਹੋਰ
ਮੰਨ ਲੈ ਗੱਲ।
ਮੈਂ ਤਾਂ ਉਹੀ ਮੰਨਦੀ ਤੇਰੀ ਗੱਲ।
ਲਿਆਓ ਜੀ।
ਘਬਰਾਹਟ ਹੋਈ ਜਾਊਗੀ ਬਾਅਦ ਚ, ਗਰਮੀ ਬਾਹਲੀ ਆ।
ਆ ਸੌ ਜਮ੍ਹਾਂ ਕਰਾ ਦੂੰ, ਪੰਜਾਹ ਦਾ ਸਮਾਨ ਲਿਆਉਂ।
ਸਹੀ ਗੱਲ ਆ ਨਾ,
ਸਹੀ ਗੱਲ
ਬਾਈ ਜੋ ਮਰਜ਼ੀ ਕਰ।
ਤੇਲ ਬੜਾ
ਆ, ਹਾਂ।
ਠੀਕ ਆ।
ਹੁੰਦਾ ਉਹਨਾਂ ਚ।
ਹੂੰ।
ਹੁਣ ਤੈਨੂੰ ਵੀ ਹੁਣ ਇਹਦੇ ਵਿੱਚ ਤੇਰੀ ਤੇਰੀ ਤਨਖਾਹ ਵੀ ਤੈਨੂੰ ਫੜਾਤੀ ਮੈਂ, ਠੀਕ ਹੈ?
ਠੀਕ ਆ ਜੀ। ਇੰਨੀ ਤਨਖਾਹ ਮੈਂ ਹੁਣ ਜੇ ਰਾਹ 'ਚ ਲੁੱਟ ਲਿਆ ਕਿਸੇ ਨੇ ਮੈਨੂੰ।
ਬਸ ਹੁਣ ਤੂੰ ਇਹਦੇ ਵਿੱਚ ਹੁਣ ਨਾ ਲੋ- ਫਿਰ
ਸਾਹਮਣੇ ਭਾਈ
ਉਹ ਉਹ ਤੂੰ ਆਪਦੇ ਧਿਆਨ ਨਾਲ ਜਾਈ ਲੁੱਟਣ ਵਾਲਾ।
ਨਾਲ ਦੋ ਜਣੇ ਲੈ ਜਾ। ਨਹੀਂ ਤਾਂ ਦੋ ਜਣੇ ਲੈ ਜਾ ਨਾਲ, ਇੱਥੋਂ ਰਾਹ ਤੋਂ ਜਾਂਦੇ ਨਾਲ
ਠੀਕ ਹੈ, ਲਈ ਜਾਂਦਾ ਮੈਂ ਇੱਕ ਦਿਨ ਨਾਲ ਰੰਗ ਵਾਲੇ ਨੂੰ ਫੜ ਕੇ ਲੈ ਜਾਣਾ ਨਾਲ।
ਰੰਗ ਨਾਲ ਲੈ।
ਰੰਗ ਵਾਲੇ ਲੈ।
ਕੀ ਕਹਿੰਦੇ ਬਈ ਕਮੈਂਟਾਂ 'ਚ?
ਚੱਲ ਗਿਆ ਅੰਦਰ ਜਾ ਕੇ ਆਇਆ।
ਹੈਂ, ਕਮੈਂਟ 'ਚ ਕਹਿੰਦੇ ਕਿੱਕਰ ਸਿੰਘ ਦੀਆਂ ਲੱਤਾਂ ਤੋੜੋ ਕਹਿੰਦੇ।
ਕਮੈਂਟਾਂ 'ਚ ਕੀ ਕਹਿੰਦੇ ਆ?
ਮੈਨੂੰ ਕਹਿੰਦੇ ਤਿਰੰਗਾ ਹੀ ਪਾਈ ਫਿਰਦਾ ਪਤੰਦਰਾ, ਚਾਦਰਾ ਹੋਰ, ਕੁੜਤਾ ਹੋਰ, ਪੱਗ ਹੋਰ।
ਲੱਤਾਂ ਤੋਂ
ਹੂੰ, ਇਹ ਦੇਖੋ
ਆ ਲਿਆਂਦੇ ਜੀ ਸਮੋਸੇ, ਸਮੋਸੇ ਤੇ ਬ੍ਰੈਡ।
ਗਏ। ਔਰ ਦੂਜੀ ਗੱਲ, ਇੱਕ ਗੱਲ ਹੋਰ, ਮੁੰਡੇ ਨੇ ਵਾਕਈ ਬਚਤ ਕਰਕੇ ਮੈਨੂੰ ਪੈਸੇ ਮੋੜ ਕੇ ਫੜਾਏ ਆ, ਮੈਂ ਦਿਖਾ ਦਿਆਂ। ਤੇ
ਅੱਧੇ ਮੈਂ ਜਮ੍ਹਾਂ ਕਰਾਇਆ ਹੈ।
ਆਹ ਪੈਸੇ ਇਹਨੇ ਬਚਾ ਕੇ ਲਿਆ ਕੇ ਦਿੱਤੇ ਆ ਬਈ ਮੈਨੂੰ ਵੀਹ ਰੁਪਏ। ਠੀਕ ਹੈ, ਮਸਤੀ ਦਾ ਮਾਹੌਲ ਆ ਪੂਰਾ ਆਪਣਾ ਸੱਟ ਦੇ ਉੱਤੇ, ਤੇ ਆ ਬੈਠੇ ਆਰਾਮ ਨਾਲ, ਨਾ ਕੋਈ ਫਿਕਰ ਨਹੀਂ ਕਿਸੇ ਨੂੰ, ਕੋਈ ਟੈਨਸ਼ਨ ਨਹੀਂ।
ਹੂੰ।
ਕੋਈ ਫਾਕਾ ਨਹੀਂ।
ਵੀਡੀਓ ਬਣਦੀ ਆ ਬਣੇ, ਨਾ ਬਣਦੀ ਨਾ ਬਣੇ। ਆ ਸਾਡੀ ਮਾਤਾ ਸ਼੍ਰੀ ਪਈ ਆ ਇੱਧਰ।
ਆਰਾਮ ਕਰੀ ਜਾਂਦੇ ਆ। ਹੁਣ ਲਿਆਂਦੇ ਆ ਸਮੋਸੇ, ਸਮੋਸੇ ਖਾਵਾਂਗੇ।
ਆ
ਘਾਟਾ ਹੋਵਾਂਗੇ,
ਆ ਤੇ ਲਿਆਈ।
ਆਹ ਦੇਖ ਪਈਆਂ ਰਣਜੀਤ ਕੌਰ ਭੈਣ ਕੋਲੋਂ ਗਈ ਆ ਕੁੱਛੜ
ਫੇਰ ਕਰਾਂਗੇ ਯਾਰ।
ਆ ਪਈਆਂ।
ਕੁੜੀ ਸ਼ਹਿਰ ਢਨੋਰਾ। ਇੱਕ ਤਾਂ ਇੱਕ ਇੱਕ ਤਾਂ ਮੈਨੂੰ ਐ ਲੱਗਦਾ ਆ ਸਿੱਧਰੀ ਮੇਰੇ ਪੱਲੇ ਪਾਤੀ ਤੁਸੀਂ ਹੈ।
ਪੇਟ ਪੂਜਾ ਕਰਕੇ ਫੇਰ ਕਿਤੇ ਕੰਮ ਤੇ ਲੱਗਾਂਗੇ।
ਪਰ ਮੈਂ ਕੁੱਟਾਂ ਨਾ ਦਾ ਕੀ ਕਰਾਂ? ਤੁਸੀਂ ਮੈਨੂੰ ਮੈਂ ਮਿੰਟ ਚ ਕਹਿੰਦੇ ਜੀਤੋ ਨੂੰ ਤੁਸੀਂ ਕੁੱਟਦੇ ਹੋ।
ਆ ਵੇਖ।
ਆਹ ਦੇਖ ਅੱਗੇ ਮੈਨੂੰ ਹਜੇ ਵੀ ਦਿਖੀਆਂ, ਹੱਥ ਤੇ ਚੱਕੀ ਬੈਠਾ ਹਾਂ ਬੇਟਾ।
ਆ ਸੇ ਬਾਈ ਦੇ ਹੱਥ 'ਚ ਦਿਖ ਗਿਆ ਜੀ, ਹੁਣ ਦਿਖ ਗਿਆ।
ਮਾਸੀ।
ਨਹੀਂ, ਸਾਡੇ ਸਾਹਮਣੇ ਤਾਂ ਨਾ ਬੋਲਦੇ, ਪਾਸੇ ਤੇ ਚੱਜ ਨਾਲ ਬੋਲ ਪਏ ਬਰਕਤ ਨਾਲ।
ਬੈਠੋ ਇੱਥੇ ਹੁਣ।
ਮੈਂ ਬੋਲੀ ਤੇ ਜਾਣੀ ਹੁੰਦੀ ਆ, ਇੰਨਾ ਵੀ ਨਹੀਂ ਬੋਲਣਾ ਚਾਹੀਦਾ, ਮਾੜਾ ਹੁੰਦਾ ਬੋਲਣਾ।
ਮੂਹਰੇ ਨਹੀਂ ਬੋਲਣਾ ਹੁੰਦਾ ਮਤਲਬ।
ਹਾਂ, ਮੂਹਰੇ ਨਹੀਂ ਬੋਲਣਾ ਹੁੰਦਾ।
ਐ ਤਾਂ ਮੇਰੇ ਘਰ ਵਾਲੀ ਸਿਆਣੀ ਆ ਬਈ। ਐ ਮੇਰਾ ਤੁਸੀਂ ਨਿੰਦੀ ਜਾਇਆ ਕਰੋ, ਤੂੰ ਕੁੜ ਕੇ ਮੈਨੂੰ ਦੱਸਣਾ, ਤੂੰ ਇੱਥੇ ਆ ਕੇ ਸਾਡੇ ਘਰ ਉਂਗਲਾਂ ਨਾ ਲਾਇਆ ਕਰ, ਸਾਡੇ ਘਰ ਪੜਦੀ ਆ।
ਉਂਗਲਾਂ ਤਾਂ ਆਂਟੀ ਵਾਲੀਆਂ ਲਾਉਂਦੀ ਆ, ਉਂਗਲਾਂ ਤਾਂ ਆਂਟੀ ਵਾਲਾ ਲਾਉਂਦੀ ਆ।
ਆਹ ਦੇਖੋ ਜੀ, ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਸਾਡਾ ਘਰ ਵਸ ਜਾਵੇ, ਸਾਡਾ ਕਰੇ ਵਿੱਚ ਵੀ ਵਸ ਜਾਵੇ ਤੇ ਸਾਡਾ ਵਸ ਜਾਵੇ ਮਕਲਾ ਵਿੱਚ ਵੀ, ਪਰ ਬਸ ਦੋ ਬੁੜੀਆਂ ਇਹੋ ਜਿਹੀਆਂ ਸਾਡੀ ਲਾਈਫ ਦੇ ਵਿੱਚ ਜਿਹੜੀਆਂ ਦੋਨੇ ਘਰ ਨਹੀਂ ਵਸਾਉਣ ਦਿੰਦੀਆਂ, ਇੱਕ ਆਹ ਨਹੀਂ ਵਸਾਉਣ ਦਿੰਦੀ, ਇੱਕ ਆਹ ਨਹੀਂ ਵਸਾਉਣ ਦਿੰਦੀ, ਦੋਨੇ ਹੀ।
ਅੱਛਾ, ਮੈਂ ਤਾਂ ਬਸਾਉਣੀ ਆ, ਮੈਂ ਇਹ ਕਹਿੰਦੀ ਆ ਵੀ ਮੇਰੀ ਧੀ ਦਾ ਘਰ ਬਸ ਜੇ, ਪਰ ਜਿਹੜੀ ਆ ਨਣਦ ਬੈਠੀ ਆ ਨਾ ਮੇਰੀ ਕੁੜੀ ਦੀ, ਇਹ ਨਹੀਂ ਬਸਣ ਦਿੰਦੀ, ਇਹ ਉਂਗਲਾਂ ਲਾਉਂਦੀ ਆ।
ਛੇਤੀ ਕਰੋ।
ਤੂੰ ਬੈਠੀ ਅੱਕ ਦੀ ਜੜ ਚ ਮੂਸਣ ਲੱਗਿਆ।
ਮੈਂ ਤਾਂ ਮੇਰੀ ਧੀ ਕਰਕੇ ਬੈਠੀ ਆ ਵੀ ਕਿਤੇ ਮੇਰੀ ਧੀ ਨੂੰ ਮਾਰ ਨਹੀਂ ਨਾ ਦੇਣ, ਤੁਹਾਡਾ ਕੀ ਪਤਾ।
ਚੱਲੇ ਅੱਜ ਕੋਲ ਕੱਲ ਇਹ
ਹੋਰ
ਹਾਂ, ਮਾਰ ਕੇ ਮਿੱਟੀ ਲਾਉਂਦੇ ਨੇ।
ਨੀਚੇ ਰੱਖ ਕੇ ਉੱਥੇ ਪਾਓ।
ਕਹਿੰਦੇ ਨੇ ਅਟੈਕ ਹੋ ਗਿਆ ਕੁੜੀ।
ਜ਼ਮੀਨ ਨਾਲ ਨੀਚੇ ਕੱਟ ਕੇ ਨਾ ਉਹ ਪਲੇਟਾਂ ਥੱਲੇ ਰੱਖ ਕੇ ਪਾ ਲਓ।
ਉੱਡਣਗੇ ਸਹੀ, ਮੰਜੇ ਤੇ ਰੱਖ ਲੈ ਥੱਲੇ ਰੱਖ।
ਇਹ ਨੀਚੇ ਰੱਖ ਲਓ। ਹਾਂ।
ਬਈ ਹੁਣ ਸਮੋਸੇ ਸਮੋਸੇ ਖਾ ਕੇ ਹੁਣ ਪੀਂਦੇ ਚਾਹ, ਚਾਹ ਪੀਂਦੇ ਸਾਰੀ ਟੀਮ। ਤੇ ਉਹ ਬਾਈ ਨੂੰ ਇਹ ਬਾਈ ਪਤਾ ਨਹੀਂ ਕਿਵੇਂ ਸਾਈਡ ਜਾਇਆ ਬੈਠਾ।
ਹਾਂ।
ਤੇ ਚਾਹ ਚਾਹ ਪੀ ਜਾਂਦੇ ਸਾਰੇ।
ਬਸ।
ਨਹੀਂ।
ਆਪ ਤਾਂ ਕੰਮ ਕੀਤਾ ਤੇ ਭੈਣ ਭਰਾ ਕੇ ਦਿੱਤਾ।
ਨਹੀਂ ਯਾਰ, ਉਹ ਕਹਿੰਦਾ ਆਪਦਾ ਕੰਮ ਕੀਤਾ ਮੈਂ।
ਆਹ ਇਹ ਬੋਲਿਆ ਗਿਆ।
ਹਾਂ।
ਚੱਲ ਕੋਈ ਗੱਲ ਨਹੀਂ, ਬੀ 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 ਇੱਧਰ ਚਾਹ ਦਿਖਾਓ।
ਕੀ ਹਾਲ ਆ?
ਦਿਖਾਓ ਨਾ ਇੱਧਰ ਇਧਰ ਚਾय।
ਹਾਂਜੀ ਦੋਸਤੋ, ਕੀ ਹਾਲ ਚਾਲ ਆ?
ਉਹ ਦੋਸਤੋ, ਪਹਿਲਾਂ ਚਾਹ।
ਚਾਹ ਪਾਣੀ, ਚਾਹ ਪੀ ਲਈ ਇਹ, ਚਾਹ ਪੀ ਲਈ? ਗਰਮੀ 'ਚ ਚਾਹ ਤਾਂ ਕੀ ਪੀਣਾ?
ਇੱਧਰ ਜਿਹੜੀ ਚੀਜ਼ ਦਿਖਾਉਣੀ ਉਹਦਾ ਉਹਦੇ ਤੇ ਕੈਮਰਾ ਲਾ ਚਾਹ ਵਾ, ਤੂੰ ਬਣੇਗਾ ਬਲੌਗਰ।
ਦਿਖਾ ਵੀ ਦਿੱਤਾ ਤਾਂ ਮੈਂ ਪਹਿਲ ਤਾਂ ਕਹਿ ਵੀ ਦਿੱਤਾ, ਚਾਹ ਪੀ ਜਾਂਦੇ ਸਾਰੇ।
ਤੇ ਚਾਹ ਪੀ ਜਾਂਦੇ ਆ, ਦੇਖੋ ਚਾਹ ਪਹੁੰਚ ਮਿਹਨਤ ਕੀ ਲੱਗ ਰਹੀ, ਕਿਉਂਕਿ ਡੋਲ ਨਹੀਂ ਗਰਮ ਹੈ, ਮੇਰੇ ਹੱਥ ਮੱਚ ਰਹੇ ਨੇ।
ਫੁੱਲ ਭਰੀ ਹੋਈ ਸੀ ਉਹ।
ਸੋਹਣੀ ਮੈਡਮ ਨੂੰ ਫੜਾਓ ਚਾਹ ਭਾਈ, ਇਹ ਇਹਨਾਂ ਨੇ ਜਾਣਾ ਦੂਰ ਦਰਾਡੇ।
ਬੜਾ ਸੋਹਣੀ ਮੈਮ ਨੂੰ ਫੜਾਓ ਚਾਹ ਯਾਰ।
ਹਾਂ।
ਬਾਕੀ ਇਹ ਬਦਸੂਰਤ ਬੈਠੇ ਨੇ।
ਉਹ ਜਿਹੜੀ ਸਭ ਤੋਂ ਸੋਹਣੀ ਹੈ ਪਹਿਲਾਂ ਤਾਂ ਉਹਨਾਂ ਨੂੰ ਫੜਾਓ।
ਸੋਹਣੀ ਮੈਡਮ ਜੀ ਚਾਹ
ਲਓ ਜੀ, ਚਾਹ ਲਓ ਜੀ।
ਤਾਂ ਹੀ ਤਾਂ ਸੋਹਣੀ ਮੈਡਮ ਚਾਹ ਪੀਂਦੀ ਹੈ।
ਹਾਂ ਹੈ।
ਬਦਸੂਰਤ।
ਚੱਲ ਕੋਈ ਨਹੀਂ, ਉਹ ਵੀ ਖਾਓ, ਚਾਹ ਵੀ ਪੀਓ।
ਸਾਰੇ ਕੁਛ ਪੀਓ।
ਚਾਹ ਲੈ ਕੇ ਮੇਰੀ ਗੱਲ ਸੁਣੋ, ਇੱਕ ਤੁਹਾਡੇ ਲਈ ਸਵਾਲ ਆ, ਸਾਰੇ ਜਣੇ ਚੁੱਪ ਕਰਿਓ। ਮੈਨੂੰ ਮੈਡਮ ਕਹਿੰਦੀ ਵੀ ਚਾਹ ਛੱਡ ਦੇ, ਕਹਿੰਦੀ ਭੂਤ ਵਰਗਾ ਹੋਈ ਜਾਂਦਾ ਕਾਲਾ ਟਿੱਟਣ ਹੈ, ਵੀ ਚਾਹ ਨਾਲ ਕੋਈ ਕਾਲਾ ਹੁੰਦਾ ਹੁੰਦਾ? ਮੈਨੂੰ ਦੱਸਿਓ।
ਹੁੰਦਾ ਬਈ।
ਨਹੀਂ ਹੁੰਦਾ।
ਯਾਰ ਮੈਂ ਤਾਂ ਆਵਾਜ਼ ਤਾਂ ਕਹੀਂ ਸੁਣਿਆ, ਸੁਣਿਆ ਤਾਂ ਹੀ ਆ।
ਕਿਵੇਂ?
ਤੂੰ ਚਾਹ ਪੀਂਦਾ ਨਹੀਂ?
ਨਹੀਂ ਚਾਹ।
ਕੀ ਹੋ ਕੀ ਹੋ ਗਿਆ? ਚਾਹ ਨਾਲ ਰੰਗ ਕਾਲਾ ਹੁੰਦਾਗਾ ਬਈ, ਹੁੰਦਾਗਾ ਚਾਹ ਨਾਲ ਰੰਗ ਕਾਲਾ।
ਨਹੀਂ ਹੁੰਦਾ।
ਨਾ, ਮੇਰੀ ਗੱਲ ਸੁਣੋ।
ਦੁੱਧ ਨਾਲ।
ਚਾਹ ਨਾਲ ਰੰਗ ਕਾਲਾ ਕਿਵੇਂ ਹੋਊਗਾ? ਚਾਹ ਤਾਂ ਕਾਲੀ ਹੋਈ। ਚਾਹ ਚਾਹ ਜੀ, ਚਾਹ ਤਾਂ ਕਾਲੀ ਹੋਈ।
ਚਾਹ ਪਤਾ ਮੈਨੂੰ।
ਨਾ ਰਾਇ ਤਾਂ ਮੈਂ ਦੇਤੀ, ਪਰ ਚਾਹ ਮੈਂ ਆਪ ਬਹੁਤ ਪੀਣੀ ਆ। ਚਲੋ ਚੁੱਪ ਕਰ ਜਾਓ, ਸੀਨ ਚੁੱਪ ਕਰ ਜਾਓ ਬਸ, ਜਦੋਂ ਸੀਨ ਆ ਜਾਓ ਚੁੱਪ ਕਰ ਸੀਨ ਚ ਲਿਆ ਦੇ ਚੰਗਾ।
ਚਾਹ।